ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। Hello Harvinder Singh, hello Kanwal, hello Tajvi, Soma Singh sir, ਜਿਹੜਾ ਲਾਈਵ ਚੈਟ ਦੇ ਨਾਲ ਕੀ XP show ਹੁੰਦਾ ਆ, ਇਹਦਾ ਮਤਲਬ ਤੁਸੀਂ ਵੱਡੇ ਫੈਨ ਹੋ। ਹਨੀ ਅਤਵਾਲ, ਸਤਿ ਸ਼੍ਰੀ ਅਕਾਲ ਜੀ। ਪਵਨਦੀਪ ਕੌਰ, ਸਤਿ ਸ਼੍ਰੀ ਅਕਾਲ। ਪੰਕਜ ਸ਼ਰਮਾ, ਮੈਂ ਬਹੁਤ ਵਧੀਆ ਜੀ, ਤੁਸੀਂ ਸੁਣਾਓ, ਤੁਸੀਂ ਕਿਵੇਂ ਹੋ? ਸਤਿ ਸ਼੍ਰੀ ਅਕਾਲ ਸੰਦੀਪ ਸੋਖੀ, ਬਲਵੀਰ ਜੀ ਸਤਿ ਸ਼੍ਰੀ ਅਕਾਲ। ਹੈਲੋ ਰਮਨਦੀਪ ਕੌਰ। ਮਾਸਟਰ ਕਾਡਰ ਬਾਰੇ ਫਿਲਹਾਲ ਕੋਈ ਜਾਣਕਾਰੀ ਹੈ ਨਹੀਂ। ਸੁਖਜੀਤ ਕੌਰ, ਇਲੈਕਸ਼ਨਾਂ ਤੋਂ ਪਹਿਲਾਂ ਆਪਾਂ ਇੱਕ ਮਾਸਟਰ ਕਾਡਰ ਦੀ ਉਮੀਦ ਜ਼ਰੂਰ ਕਰ ਸਕਦੇ ਹਾਂ। Rohit Randhawa, very good evening ਜੀ। ਹੈਲੋ ਬਲਜਿੰਦਰ ਕੌਰ, ਹੈਲੋ ਸ਼ੀਤਲ ਬਜ਼ਾਲਾ, ਅੰਜਲੀ ਅਰੋੜਾ, ਨਮਸਤੇ ਜੀ। ਆਫਰਿੰਗ PSTET ਦੀ ਮਾਰਕਸ਼ੀਟ ਜਦੋਂ ਵੀ ਆਏਗੀ, ਸਭ ਤੋਂ ਪਹਿਲਾਂ ਆਪਣੇ ਇਸ ਚੈਨਲ ਤੇ ਨੋਟੀਫਾਈ ਕਰ ਦਿੱਤਾ ਜਾਊਗਾ, ਸੋ ਤੁਸੀਂ ਉਸ ਮਾਮਲੇ ਵਿੱਚ ਤਾਂ ਬੇਫਿਕਰ ਹੋ ਜਾਓ, ਠੀਕ ਹੈ ਜੀ। Sir, what about lecturer cadre? Lecturer cadre ਬਾਰੇ ਵੀ ਤੁਹਾਨੂੰ ਛੇਤੀ ਅਪਡੇਟ ਦੇਖਣ ਨੂੰ ਮਿਲੂਗੀ, ਸੋ ਉਹਦੇ ਬਾਰੇ ਵੀ ਤੁਸੀਂ ਜ਼ਿਆਦਾ ਚਿੰਤਾ ਨਾ ਕਰੋ, ਠੀਕ ਹੈ ਜੀ। lecturer ਕਾਡਰ ਬਾਰੇ ਜ਼ਿਆਦਾ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ, ਉਹ ਤੁਹਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲੂਗਾ ਛੇਤੀ ਹੀ। ਪਲਵੀਰ ਸਰ, ਇੱਕ ਰੇਲਵੇ ਟੀਚਰ ਭਰਤੀ ਉਹ ਕਾਫੀ ਟਾਈਮ ਪਹਿਲਾਂ ਨਿਕਲੀ ਸੀਗੀ ਪਲਵੀਰ ਜੀ, ਤੇ ਉਹਦੇ ਰਿਗਾਰਡਿੰਗ ਮੈਂ ਵੀਡੀਓ ਵੀ ਬਣਾ ਦਿੱਤੀ ਸੀਗੀ। ਜੀਵਨਜੀਤ ਕੌਰ, ਹਾਂਜੀ ਪੁੱਛ ਲਓ, ਕੀ ਪੁੱਛ ਰਹੇ ਹੋ ਤੁਸੀਂ, ਕੀ ਪੁੱਛਿਆ ਮੈਂ ਧਿਆਨ ਨਹੀਂ ਦਿੱਤਾ। ਵੰਜੁਲ ਸੇਠੀ, ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਪੇ ਸਕੇਲ ਬਾਰੇ ਕੀ ਹੈ, ਮਤਲਬ ਪੇ ਸਕੇਲ ਬਾਰੇ ਪੁੱਛ ਰਹੇ ਆ। ਤੇ ਬਿਲਕੁਲ ਜਿਨ੍ਹਾਂ ਸਾਥੀਆਂ ਨੇ ਕੇਸ ਵਗੈਰਾ ਲਗਾਏ ਹੋਏ ਆ ਜਾਂ ਫਿਰ ਜਿਹੜੀਆਂ ਹੁਣ ਭਰਤੀਆਂ ਹੋ ਚੁੱਕੀਆਂ, ਜਿਵੇਂ ਕਿ 37 4, 23 92, 66 35, ਇਹਨਾਂ ਤੇ ਪੰਜਾਬ ਦਾ ਪੇ ਸਕੇਲ ਲੱਗ ਹੀ ਜਾਣਾ ਆ। PB 61 PSTET ਬਾਰੇ ਕੋਈ ਅਪਡੇਟ ਹੈ ਨਹੀਂ ਫਿਲਹਾਲ। ਸ਼ੀਤਲ ਬਜ਼ਾਲਾ, ਮਾਸਟਰ ਕਾਡਰ ਪੋਸੀਬਿਲਿਟੀ ਬਾਰੇ ਨਹੀਂ ਕਿਹਾ ਜਾ ਸਕਦਾ ਜੀ, ਪੋਸੀਬਿਲਿਟੀ ਮੈਨੂੰ ਤਾਂ ਘੱਟ ਲੱਗ ਰਹੀ ਆ। PSTET golden chance, Jeevanjot ਮਾਫ ਕਰਿਓ, ਮੈਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ। ਹਨੀ ਅਤਵਾਲ ਸਰ ਜੀ, ਜਿਹੜੀ ਤੁਸੀਂ ਐਸਪੀਰੈਂਟ ਵੈਬ ਸੀਰੀਜ਼ ਸੁਜੈਸਟ ਕੀਤੀ ਸੀਗੀ, ਉਹਦਾ ਫਰਸਟ ਸੀਜ਼ਨ ਮੈਂ ਸਾਰਾ ਦੇਖਿਆ। Very good, very good evening Manpreet. ਬਸ ਐਵੇਂ ਹੀ ਆ, ਹੁਣ ਤੁਸੀਂ ਦੱਸੋ ਨਾ ਵੀ ਮੈਂ ਕੀ ਕਲੀਅਰਲੀ ਦਿਖ ਰਿਹਾ ਤੁਹਾਨੂੰ ਜਾਂ ਫਿਰ ਫੋਟੋ ਜਿਹੜੀ ਹੈਗੀ ਆ ਬਲਰ ਦਿਖ ਰਹੀ ਆ, ਇਹ ਤੁਸੀਂ ਦੱਸੋਗੇ ਨਾ ਮਨਪ੍ਰੀਤ, ਮੈਨੂੰ ਆਪ ਨੂੰ ਨਹੀਂ ਪਤਾ।
ਰਾਹੁਲ ਜਿੰਦਲ, PSTET result the case? No update. Rahul Jindal, any update sir? Amandeep, Ramandeep Kaur, sir ਕਿੱਥੇ ਗਿਆ ਤੁਹਾਡਾ ਮੈਸੇਜ? ਚਲੋ ਵਧੀਆ ਸਰ ਜੀ, ਜਲਦੀ ਜਲਦੀ lecturer ਕਾਡਰ। ਹਾਂਜੀ ਬਿਲਕੁਲ, lecturer ਕਾਡਰ ਆਊਗਾ ਪਹਿਲਾਂ। lecturer ਕਾਡਰ ਮੈਂ ਜੀਓਗ੍ਰਾਫੀ, ਹਾਂ ਬਿਲਕੁਲ ਆ ਸਕਦੀ ਹੈ ਜੀ, ਪੋਸਟਾਂ ਆ ਸਕਦੀਆਂ ਨੇ। ਪਲਵੀਰ ਕੌਰ, ਸਰ ਜੀ ਚੰਡੀਗੜ੍ਹ ਦੀ ਵੈਕੈਂਸੀ ਛੇਤੀ ਹੀ, ਪੀਐਸ ਟੈਟ ਬਾਰੇ ਨੋ ਇਨਫੋਰਮੇਸ਼ਨ। ਹਾਂ, ਲੈਕਚਰਰ ਦੀ ਬਿਲਕੁਲ, ਵਿਰਸਾ ਵਿਰਾਸਤ 786 ਪੂਰੀ ਪੂਰੀ ਉਮੀਦ ਹੈਗੀ ਆ ਜੀ, ਪੂਰੀ ਪੂਰੀ ਉਮੀਦ ਹੈਗੀ ਆ। ਪਵਨਦੀਪ ਕੌਰ, ਸਪੈਸ਼ਲ ਐਜੂਕੇਟਰ ਦੀ ਨਹੀਂ ਕਲੀਅਰ ਹੋ ਰਿਹਾ। ਕੀ ਨਹੀਂ ਕਲੀਅਰ ਹੋ ਰਿਹਾ ਪਵਨਦੀਪ, ਪੁੱਛ ਲਓ ਤੁਸੀਂ। ਸਰ ਲਾਈਵ ਚੈਟ ਦੇ ਨਾਲ ਕੀ? ਬਬਲੂ ਜਮਸ਼ੇਰ, ਪੀਐਸ ਟੈਟ ਦਾ ਰਿਜ਼ਲਟ ਆਊਗਾ ਜੀ, ਟਾਈਮ ਲੱਗੂਗਾ, ਛੇਤੀ ਆ ਸਕਦਾ ਆ ਪੀਐਸ ਟੈਟ ਦਾ ਰਿਜ਼ਲਟ। ਕਨਵਲ, ਹੈਲੋ ਜੀ। ਚਰਨਜੀਤ ਗਰੇਵਾਲ, ਈਟੀਟੀ ਐਡਮਿਸ਼ਨ ਕਦੋਂ ਹੋਏਗੀ ਜੀ, ਕੋਈ ਨੋਟੀਫਿਕੇਸ਼ਨ? ਨੋ ਅਪਡੇਟ ਜੀ, ਛੇਤੀ ਦੇਖਣ ਨੂੰ ਮਿਲੂਗਾ ਨੋਟੀਫਿਕੇਸ਼ਨ। ਸੋਹਣੀ ਹੋਮ ਕਿਚਨ, ਜੈ ਹਿੰਦ ਜੀ। ਕਨਵਲ, how are you? ਮੈਂ ਬਹੁਤ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਸਰ ਕਹਿ ਸਕਦੇ ਹਾਂ ਕਿ ਫਿਰ ਹਾਂ, ਇਹ ਮੈਂ ਕਹਿ ਸਕਦਾ ਹਾਂ ਜ਼ਰੂਰ, ਇੰਨਾ ਅੰਦਾਜ਼ਾ ਲਗਾ ਸਕਦੇ ਹਾਂ ਕਿ 2026 ਵਿੱਚ ਤਾਂ ਪੱਕਾ ਆ। 725 ਪੋਸਟ ਦਾ ਜੋ ਨੋਟੀਫਿਕੇਸ਼ਨ ਆਇਆ ਆ, ਕੁਆਲੀਫਿਕੇਸ਼ਨ ਬਾਰੇ ਮੈਂ ਇੱਕ ਡਿਟੇਲ ਵੀਡੀਓ ਬਣਾਈ ਹੋਈ ਆ ਦੀਪਕ ਰੰਗਾ ਭਾਜੀ, ਤੇ ਤੁਸੀਂ ਉਸ ਵੀਡੀਓ ਨੂੰ ਪ੍ਰੈਫਰ ਕਰ ਲਿਓ, ਦੇਖ ਲਿਓ, ਬਹੁਤ ਵਧੀਆ ਢੰਗ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਡਿਟੇਲ ਨੋਟੀਫਿਕੇਸ਼ਨ ਆਉਣ ਤੇ ਵੀ ਮੈਂ ਸਾਰੀਆਂ ਗੱਲਾਂ ਸਮਝਾ ਦੂੰਗਾ। ਮਨਪ੍ਰੀਤ, ਓਕੇ, ਮੇਰੀ ਮਤਲਬ ਫੋਟੋ ਕਲੀਅਰ ਹੈ ਤੇ ਆਵਾਜ਼ ਵੀ ਕਲੀਅਰ ਹੈ, ਫਿਰ ਤਾਂ ਠੀਕ ਹੈ ਜੀ। ਐਕਸਪੀ ਦਾ ਮਤਲਬ ਸੋਮਾ ਸਿੰਘ, ਮੈਨੂੰ ਲੱਗਦਾ ਆ ਵੀ ਫੈਨ ਵਗੈਰਾ ਜੋ ਵੀ ਮਤਲਬ ਟੌਪ ਰੇਟਡ ਹੈ। ਕਨਵਲ, ਮੈਨੂੰ ਟਾਈਮ ਨਹੀਂ ਮਿਲਦਾ ਕਨਵਲ, ਮਾਫ ਕਰਿਓ ਜੇ ਮੈਂ ਤੁਹਾਡੇ ਮੈਸੇਜ ਦਾ ਜਵਾਬ ਨਹੀਂ ਦੇ ਪਾਇਆ, ਬਟ ਅਸਲ ਵਿੱਚ ਨਾ ਟਾਈਮ ਦੀ ਬੜੀ ਸ਼ਾਰਟੇਜ ਹੈਗੀ ਆ, ਨਹੀਂ ਮਿਲ ਪਾ ਰਿਹਾ ਟਾਈਮ। ਤੁਸੀਂ ਦੇਖੋ Live Stream ਵੀ ਆਪਾਂ ਬੜੇ ਦਿਨਾਂ ਬਾਅਦ ਕੀਤੀ, ਚਲੋ ਵਾਈਫਾਈ ਵਾਲਾ ਵੀ ਇਸ਼ੂ ਹੈਗਾ ਸੀ, ਬਟ ਫਿਰ ਵੀ ਤੁਸੀਂ ਦੇਖ ਲਓ ਕੋਈ ਵੀਡੀਓ ਵੀ ਨਹੀਂ ਮੈਂ ਤਾਂ ਅਪਲੋਡ ਕੀਤੀ। ਜੀਵਨਜੀਤ, ਜੀਵਨਜੋਤ, ਬਿਲਕੁਲ ਵੈਲਿਡ ਮੰਨੀ ਜਾਊਗੀ ਜੀ। ਇੰਪਰੂਵਮੈਂਟ ਵਾਲੀ ਤਾਂ ਫਿਰ ਉਹ ਤਾਂ ਤੁਸੀਂ ਪ੍ਰੋਪਰ ਚੈਨਲ ਦੇ ਥਰੂ ਕਰ ਰਹੇ ਹੋ ਨਾ ਜੀਵਨਜੀਤ ਕੌਰ, ਉਹ ਕੋਈ ਪ੍ਰੋਬਲਮ ਨਹੀਂ ਆ। ਤਮੰਨਾ ਗਿੱਲ ਸਰ, ਮੇਰੀ ਡਿਪਲੋਮਾ ਇਨ ਜੋ ਵੀ ਹੈ ਤੁਹਾਡਾ ਸਪੈਸ਼ਲ ਐਜੂਕੇਸ਼ਨ ਕੰਪਲੀਟ ਹੈ, ਗ੍ਰੈਜੂਏਸ਼ਨ ਵੀ। ਹਾਂ, ਤੇ ਜੇ ਤੁਹਾਡੀ ਸਾਰੀ ਤਮੰਨਾ ਗਿੱਲ, ਜੇ ਤੁਸੀਂ ਸਾਰੀ ਆਪਦੀ ਕੰਪਲੀਟ ਕਰਦੇ ਹੋ ਤੇ ਤੁਸੀਂ ਬਿਲਕੁਲ ਐਲੀਜੀਬਲ ਹੈਗੇ ਹੋ, ਬਿਲਕੁਲ ਐਲੀਜੀਬਲ ਹੋ। ਸੋਹਣੀ home kitchen, no idea. Amarjit Kaur, lecturer cadre vacancy ਛੇਤੀ ਦੇਖਣ ਨੂੰ ਮਿਲਣਗੀਆਂ। ਇੰਗਲਿਸ਼ ਲੈਕਚਰਰ ਬਿਲਕੁਲ ਆ ਸਕਦੇ ਆ ਜੀ ਪੋਸਟਾਂ। ਕਦੋਂ ਤੱਕ ਆ ਸਕਦਾ lecturer ਕਾਡਰ? ਛੇਤੀ ਹੀ, ਛੇਤੀ ਦੇਖਣ ਨੂੰ ਮਿਲ ਸਕਦਾ ਜੀ। lecturer ਕਾਡਰ ਬਾਰੇ ਦੱਸਦਾ ਆ। ਚੰਡੀਗੜ੍ਹ ਟੀਜੀਟੀ ਵਾਲੀ ਵੈਕੈਂਸੀ ਕੇ ਫਾਰਮ ਨਹੀਂ, ਫਿਲਹਾਲ ਨਹੀਂ, ਜਦੋਂ ਇਸ ਲਈ YouTube ਤੇ ਆਏ ਆ। ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਆਏ ਦਾ ਇੱਥੇ ਦਾ। ਗੁਰਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਜੀ।
ਤੁਸੀਂ educationrecruitmentboard.com ਵਾਲੀ ਵੈਬਸਾਈਟ ਤੇ ਜਾ ਕੇ ਸਾਰਾ ਕੁਝ ਚੈੱਕ ਕਰ ਸਕਦੇ ਹੋ, ਕਿਹੜੀ ਪੋਸਟ ਦੀ ਕਿੰਨੀ ਜਿਹੜੀ ਮੈਰਿਟ ਹੈਗੀ ਉਹ ਦੇਖਣ ਨੂੰ ਮਿਲਦੀ ਆ। ਕੁਝ ਖਾਸ ਨਹੀਂ, ਬਾਕੀ ਫਿਰ ਵੀ ਤੁਹਾਨੂੰ ਇੱਕ ਵਾਰ ਵੈਬਸਾਈਟ ਵਿਜ਼ਿਟ ਕਰਨੀ ਪਊਗੀ। ਸਰ, ETT admission entrance ਜਦੋਂ ਵੀ ਹੋਇਆ, ਲਰਨਿੰਗ ਵਿਦ ਓਮਾ ਮੇਰੇ ਦੁਆਰਾ ਵੀਡੀਓ ਬਣਾ ਦਿੱਤੀ ਜਾਊਗੀ, ਤੁਸੀਂ ਬੇਫਿਕਰ ਹੋ ਜਾਓ। ਜਸ਼ਨ ਸਰ ਜੀ, ਮੈਂ ਬੀਐਡ ਜਨਰਲ ਕਰੀ ਹੋਈ ਹੈ ਮੈਥ 'ਚ, ਬਟ ਪੋਸਟਾਂ ਦੀ ਉਮੀਦ ਨਹੀਂ। ਠੀਕ ਹੈ, ETT ਵੀ ਕਰਨ ਦੀ ਸੋਚ ਰਿਹਾ। ਵੈਲ, ਤੁਸੀਂ ਨਾ ਫਿਰ ਤੁਹਾਡਾ ਧਿਆਨ ਥੋੜ੍ਹਾ ਜਿਹਾ ਉੱਧਰ ਹੋ ਜਾਊਗਾ, ਫਿਰ ਬੀਐਡ ਦਾ ਕੀ ਕਰੋਗੇ? ਮੰਨ ਲਓ ਜੇ ਪੋਸਟਾਂ ਆ ਜਾਂਦੀਆਂ ਤੇ ਤੁਸੀਂ ਫਿਰ ਉਦੋਂ ਕੀ ਡਿਸੀਜਨ ਲਓਗੇ? ਅਮਿਤ ਰਾਮਗੜੀਆ, ਹੈਲੋ ਜੀ। PSTET ਦਾ ਸਰਟੀਫਿਕੇਟ ਜਦੋਂ ਆਏ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਵੀਡੀਓ ਬਣਾ ਦਿੱਤੀ ਜਾਊਗੀ। ਸੋਲ ਜਰਨੀ, ਨਮਸਤੇ ਜੀ, ਨਮਸਤੇ। ਜਸਵੀਰ ਕੌਰ ਸਰ, ETT cadre ਲਈ ਸਟ੍ਰੈਟਜੀ ਦੱਸ ਦਿਓ। ਇੱਕ ਅਲੱਗ ਤੋਂ ਵੀਡੀਓ ਬਣਾ ਦਿੱਤੀ ਜਾਊਗੀ ਐਂਡ ਸਾਰੀ ਜਾਣਕਾਰੀ ਪ੍ਰੋਵਾਈਡ ਕਰਵਾ ਦੂੰਗਾ। ETT cadre ਕਦੋਂ ਤੱਕ ਸਰ ਜੀ? ਅਲੜ ਬੋਏ, ਨੋ ਆਈਡੀਆ, ਤਿਆਰੀ ਰੱਖੋ ਪੂਰੀ। ਦਲਵਿੰਦਰ ਕੌਰ, PSTET certificate ਬਾਰੇ ਨੋ ਇਨਫੋਰਮੇਸ਼ਨ। ਤਮੰਨਾ ਗਿੱਲ, ਇਹਨਾਂ ਚੱਕਰਾਂ 'ਚ ਤੁਸੀਂ ਨਾ ਪਓ, ਤੁਸੀਂ ਆਪਦੇ ਪ੍ਰੋਪਰ ਪੇਪਰ ਦੀ ਤਿਆਰੀ ਕਰੋ ਬਸ। ਜਿਹਨੇ ਪੇਪਰ ਕਲੀਅਰ ਕਰਨਾ ਆ, ਵੱਧ ਕੰਪੀਟੀਸ਼ਨ ਦੇ ਵਿੱਚ ਵੀ ਕਲੀਅਰ ਕਰ ਲੈਣਾ ਆ। ਇੱਕ ਰਫ ਆਈਡੀਆ ਮੈਂ ਸਮਝਦਾ ਆ, ਤੁਸੀਂ ਇੱਕ ਅੰਦਾਜ਼ਾ ਲੈਣਾ ਚਾਹੁੰਦੇ ਹੋ ਜਿਹਦੇ ਵਿੱਚ ਤੁਹਾਨੂੰ ਪਤਾ ਲੱਗ ਸਕੇ ਕਿ ਮੇਰਾ ਕੰਪੀਟੀਸ਼ਨ ਕਿੰਨਾ ਆ ਤੇ ਮੈਂ ਉਸ ਅਕੋਰਡਿੰਗ ਤਿਆਰੀ ਕਰਾਂ। ਤੇ ਤੁਸੀਂ ਮੰਨ ਕੇ ਚੱਲੋ ਵੀ ਕੰਪੀਟੀਸ਼ਨ ਤੁਹਾਨੂੰ ਦੇਖਣ ਨੂੰ ਮਿਲੂਗਾ, ਬੇਸ਼ੱਕ ਦੇਖਣ ਨੂੰ ਨਾ ਮਿਲੇ। ਜੇ ਤੁਸੀਂ ਪੇਪਰ ਕਲੀਅਰ ਕਰਨਾ ਆ, ਜੌਬ ਲੈਣੀ ਆ, ਫਿਰ ਤੁਹਾਨੂੰ ਇਹ ਮੈਂਟੈਲਿਟੀ ਬਣਾ ਕੇ ਚੱਲਣਾ ਹੀ ਪਊਗਾ। ਠੀਕ ਹੈ ਤਮੰਨਾ ਗਿੱਲ ਜੀ। ਨੋ ਆਈਡੀਆ ਅਲੜ ਬੋਏ, ਦੱਸਿਆ ਨਹੀਂ ਜਾ ਸਕਦਾ ਕੁਝ ਵੀ ਕਾਡਰ ਬਾਰੇ ਪੇਪਰਾਂ ਕਰਕੇ ਤਾਂ ਖਾਸ ਕਰਕੇ। ਈਵਨ ਐਜੂਕੇਸ਼ਨ ਮਿਨਿਸਟਰ ਦੁਆਰਾ ਵੀ ਇਹ ਸਾਰੀਆਂ ਗੱਲਾਂ ਨਹੀਂ ਦੱਸੀਆਂ ਜਾ ਸਕਦੀਆਂ। ਹਰਵਿੰਦਰ ਸਿੰਘ ਸਰ, ਸਮਝ ਨਹੀਂ ਲੱਗ ਰਹੀ ਕਿ ਬੀਐਡ ਦਾ ਫਾਈਨਲ ਰਿਜ਼ਲਟ। ਅਰਵਿੰਦਰ ਸਿੰਘ, ਮੈਂ ਦੱਸ ਦਿੰਦਾ ਤੁਹਾਨੂੰ, ਤੁਹਾਡਾ ਬੀਐਡ ਦਾ ਰਿਜ਼ਲਟ ਆ ਜਾਊਗਾ ਤੇ lecturer cadre ਦੇ ਵਿੱਚ ਤੁਸੀਂ ਐਲੀਜੀਬਲ ਵੀ ਹੋ ਜਾਓਗੇ। ਠੀਕ ਹੈ ਜੀ।
Okay sir, thank you. ਤਮੰਨਾ ਨੇ ਫੇਸ ਗੁੱਸੇ ਵਾਲਾ ਬਣਾਇਆ ਕੀ? ਲਰਨਿੰਗ ਵਿਦ ਉਮਾ, ਸਰ ਅਗਰ ਮੈਂ ETT ਕਰਦਾ ਤਾਂ ਐਵੇਂ ਡਿਸਟੈਂਸ ਤੋਂ ਹੋ ਜੂ, ਨਾਲ ਨਾਲ ਦੋਨੋਂ ਕੋਰਸ ਹੋ ਜਾਣੇ ਆ? ਹਾਂ, ਕਰ ਸਕਦੇ ਹੋ, ਹੋ ਜੂਗਾ। ETT regular ਹੋਣੀ ਆ ਤੇ MA distance education ਹੋ ਜੂਗੀ। ਹੈਰੀ ਗੇਮਿੰਗ, ਹੈਰੀ ਗੇਮਿੰਗ, ਰਾਮ ਰਾਮ ਜੀ। ਮਨਪ੍ਰੀਤ ਕੌਰ, ਸਰ ਮਾਸਟਰ ਕਾਡਰ ਵਾਸਤੇ 11th 12th ਪੁਰਾਣੇ NCERT ਦੇ ਅਕੋਰਡਿੰਗ, ਨਿਊ ਅਕੋਰਡਿੰਗ ਕਰ ਲਓ ਤਿਆਰੀ। ਮਨਪ੍ਰੀਤ ਕੌਰ, ਨਿਊ ਅਕੋਰਡਿੰਗ ਕਰ ਲਓ। ਹਾਂਜੀ ਨਿਸ਼ੀ ਬਾਲਾ, ਮੈਨੂੰ ਪਤਾ ਆ ਵੀ ਹਨਾ 1158 ਅਸਿਸਟੈਂਟ ਪ੍ਰੋਫੈਸਰ ਨਾਲ ਬਹੁਤ ਗਲਤ ਹੋਇਆ, ਲਾਇਬ੍ਰੇਰੀਅਨ ਤੇ ਅਸਿਸਟੈਂਟ ਪ੍ਰੋਫੈਸਰ ਨਾਲ। ਜੌਬ ਲੈ ਕੇ ਖੋਹ ਲੈਣੀ ਸਭ ਤੋਂ ਵੱਡਾ ਪਾਪ ਮੈਂ ਤਾਂ ਸਮਝਦਾ ਆ, ਫਿਰ ਕੋਈ ਵੀ ਹੋਵੇ ਉਹਦੇ ਵਿੱਚ, ਕੋਈ ਵੀ ਰੀਜ਼ਨ ਹੋਵੇ। ਨੇਹਾ ਕੁਮਾਰੀ ਜੀ, ਨਹੀਂ ਸਰ। ਸਰ ਜੀ ETT ਵਾਲੇ eligible? Not eligible. Harry gaming, master cadre math the syllabus ਕੀਤਾ ਹੋਇਆ, ਜੇ ਪ੍ਰਿਪਰੇਸ਼ਨ ਚ ETT problem ਕਰੇਗੀ ਤਾਂ ਲੀਵ। ਹਾਂ ਠੀਕ ਹੈ ਫਿਰ ਜਸ਼ਨ, ਫਿਰ ਕੋਈ ਗੱਲ ਨਹੀਂ, ਫਿਰ ਠੀਕ ਹੈ। Manpreet Kaur, okay sir, thank you. Neha Kumari, special education ਕਿਆ ਹੈ ਜੀ? ਸਪੈਸ਼ਲ ਐਜੂਕੇਸ਼ਨ ਹੈ ਜੀ ਜਦੋਂ ਤੁਸੀਂ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣ ਲਈ ਕੋਈ ਕੋਰਸ ਕਰਦੇ ਹੋ। ਚਿਲਡਰਨ ਵਿਦ ਸਪੈਸ਼ਲ ਨੀਡ ਵਾਲੇ ਜਿਹੜੇ ਬੱਚੇ ਹੁੰਦੇ ਆ ਨਾ, ਵਿਸ਼ੇਸ਼ ਵਿਲੱਖਣ ਬੁੱਧੀ ਵਾਲੇ ਬੱਚੇ, ਉਹਨਾਂ ਨੂੰ ਪੜ੍ਹਾਉਣ ਦੇ ਲਈ ਜਿਹੜਾ ਕੋਰਸ ਹੁੰਦਾ ਆ, ਉਹਨੂੰ ਤੁਸੀਂ ਸਪੈਸ਼ਲ ਐਜੂਕੇਸ਼ਨ ਕਹਿੰਦੇ ਹੋ। ਹਰਸ਼ੀਨ ਕੌਰ, ਸਤਿ ਸ਼੍ਰੀ ਅਕਾਲ ਜੀ। ਸਾਥੀਓ, ਸੈਸ਼ਨ ਲਾਈਕ ਵੀ ਕਰ ਦਿਓ। ਕਮੈਂਟ ਆ ਨਹੀਂ ਰਹੇ ਜਾਂ ਫਿਰ ਮੇਰਾ ਨੈਟ ਸਲੋ ਹੋ ਗਿਆ ਦੁਬਾਰਾ। ਗੱਲ ਸਹੀ ਹੈ ਨਿਸ਼ੀਬਾਲਾ ਵੀ ਯੂਪੀ ਦੀਆਂ ਟੀਚਰ ਦੀਆਂ ਵੈਕੈਂਸੀਜ਼ ਵੀ ਆ ਗਈਆਂ, ਪੰਜਾਬ ਦਾ ਪਤਾ ਕੋਈ ਨਹੀਂ। ਸ਼ਬਨਮ, ਸਰ 21-22 ਵਿੱਚ ਗ੍ਰੈਜੂਏਸ਼ਨ ਦਾ ਫਰਸਟ ਈਅਰ ਕੀਤਾ ਮੈਂ, ਠੀਕ ਹੈ, ਫਿਰ ਮੇਰੀ ETT admission ਹੋ ਗਈ ਤੇ MA ਚ ਡ੍ਰੌਪ ਕਰਤਾ ਜੋ ਹੁਣ ਕੰਪਲੀਟ ਹੋਈ ਆ। ਜੇ ਯੂਨੀਵਰਸਿਟੀ ਅਲਾਉ ਕਰਦੀ ਹੈ ਤੇ ਫਿਰ ਓਕੇ, ਕੋਈ ਪ੍ਰੋਬਲਮ ਨਹੀਂ। ਜਸਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਜੀ। Sir, what's the exam syllabus for master cadre? ਜਿਹੜਾ ਵੀ ਸਿਲੇਬਸ ਹੈਗਾ ਜਸਪ੍ਰੀਤ ਜੀ, ਉਹ ਆਪਾਂ YouTube, sorry not YouTube, Telegram channel ਤੇ ਭੇਜਿਆ ਹੋਇਆ, ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ। Catch the wave, sir ETT cadre ਆ ਤੇ ETT cadre ਦਾ ਆ ਜਾਣਗੀਆਂ ਨੈਕਸਟ ਈਅਰ, ਇਹ ਸਹੀ, ਲੇਟ ਹੀ ਆ ਜਾਣ ਚਾਹੇ, ਪੋਸਟਾਂ ਦੀ ਗਿਣਤੀ ਆਊਗੀ, ਗਿਣਤੀ ਬਾਰੇ ਨਹੀਂ ਕਿਹਾ ਜਾ ਸਕਦਾ, ਬਟ ਆਊਗੀ। ਗਾਇਤਰੀ ਕਸ਼ਯਪ, ਸਰ, ਲੈਕਚਰਰ ਆने ਕੇ ਬਾਅਦ ਟਾਈਮ ਮਿਲੇਗਾ ਪੜ੍ਹਨੇ ਕੋ? ਥੋੜਾ ਬਹੁਤ ਮਿਲ ਜਾਊਗਾ ਟਾਈਮ ਗਾਇਤਰੀ ਕਸ਼ਯਪ, ਬਾਕੀ ਆਪਾਂ ਨੂੰ ਪਤਾ ਨਹੀਂ ਨਾ ਹੁੰਦਾ ਕਿ ਪੇਪਰ ਕਦੋਂ ਲੈਣਾ ਉਹਨਾਂ ਨੇ। ਹੈਰੀ ਗੇਮਿੰਗ, ਪੰਜਾਬ ਵਿੱਚ ਸਰ ਸਪੈਸ਼ਲ ਏਟੀਟੀ ਹੁੰਦੀ ਹੈ? ਪੰਜਾਬ ਵਿੱਚ ਨਹੀਂ, ਸ਼ਾਇਦ ਚੰਡੀਗੜ੍ਹ 'ਚ ਹੁੰਦੀ ਹੈ। ਹਰਸ਼ੀਨ ਕੌਰ, ਕਿਵੇਂ ਚੱਲਦਾ? ਮੇਰਾ ਬਹੁਤ ਵਧੀਆ ਸਕੂਲ ਚੱਲ ਰਿਹਾ। ਹਰਸ਼ੀਨ ਜੀ, ਪੁੱਛਣ ਦਾ ਬਹੁਤ ਬਹੁਤ ਸ਼ੁਕਰੀਆ। ਨੇਹਾ ਕੁਮਾਰੀ, ਬੀਐਡ 'ਚ ਪੜਿਆ ਹੋਣਾ ਚਾਹੀਏ ਕਿਆ ਸਪੈਸ਼ਲ? ਨਹੀਂ, ਬੀਐਡ ਦਾ ਤਾਂ ਕੋਈ ਰੌਲਾ ਨਹੀਂ। ਨਹੀਂ, ਹਾਂ, ਇੱਕ ਮਿੰਟ, ਤੁਹਾਨੂੰ ਨਾ ਜਦੋਂ ਉਹ ਡਿਟੇਲ ਨੋਟੀਫਿਕੇਸ਼ਨ ਆਊਗਾ ਨਾ ਉਹਦੀ ਕੁਆਲੀਫਿਕੇਸ਼ਨ ਤੋਂ ਰਿਲੇਟਡ, ਉਦੋਂ ਮੈਂ ਸਾਰੀ ਵੀਡੀਓ ਬਣਾ ਦੂੰਗਾ। ਨੇਹਾ ਕੁਮਾਰੀ। ਅਲੜ boy, thanks for PSTET 89 sir ਜੀ। ਚਲੋ ਬਹੁਤ ਵਧੀਆ ਗੱਲ ਹੈ ਅਲੜ ਬॉय, ਜੇ ਤੁਸੀਂ ਪੇਪਰ ਕਲੀਅਰ ਕਰ ਲਿਆ ਆ, ਆਪਦੀ ਕਾਡਰ ਵਾਲੇ ਪੇਪਰ ਦੀ ਤਿਆਰੀ ਕਰੋ। ਜਸਵੀਰ ਕੌਰ, ਸਰ ਮੈਂ ਏਟੀਟੀ ਕਾਡਰ ਦੀ ਪ੍ਰੀਪਰੇਸ਼ਨ ਕਰਾਂ ਕਿ ਅਦਰ? ਤੁਸੀਂ ਈਟੀਟੀ ਕਾਡਰ ਦੀ ਪ੍ਰੀਪਰੇਸ਼ਨ ਕਰੋ ਤੇ ਅਦਰ ਸਟੇਟ ਦੀ ਈਟੀਟੀ ਕਾਡਰ ਦੀ ਪ੍ਰੀਪਰੇਸ਼ਨ ਕਰੋ, ਠੀਕ ਹੈ ਜੀ। ਮੈਨੂੰ ਤਾਂ ਲੱਗਦਾ ਇਹੀ ਸਹੀ ਆ। ਮਮਤਾ, ਸਰ 55% ਸਿੰਪਲ ਮਾਸਟਰ ਕਾਡਰ ਤੇ ਵੀ ਮੈਨੂੰ ਤਾਂ ਲੱਗਦਾ ਵੀ ਲੱਗ ਸਕਦੀ ਆ, ਬਾਕੀ ਵੇਟ ਕਰੋ। ਨੇਹਾ ਕੁਮਾਰੀ, ਓਕੇ ਸਰ ਜੀ। ਨਿਸ਼ੀਬਾਲਾ, 55 ਵਾਲੀ ਕੰਡੀਸ਼ਨ ਲਾਤੀ ਆ ਸਪੈਸ਼ਲ ਐਜੂਕੇਸ਼ਨ ਦੀ ਭਰਤੀ 'ਚ ਸਰ ਉਹਨਾਂ ਨੇ। ਮੈਨੂੰ ਤਾਂ ਲੱਗਦਾ ਆ ਨਿਸ਼ੀਬਾਲਾ ਜੀ ਲੱਗ ਸਕਦੀ ਹੈ। ਤੁਹਾਡੇ ਅਕੋਰਡਿੰਗ ਜੀ ਮਾਸਟਰ ਕਾਡਰ? ਹਰਸ਼ੀਨ ਕੌਰ, ਵੇਟ ਕਰਨੀ ਪਊਗੀ। ਸਰ, ਜਿਨ੍ਹਾਂ ਦੀ ਬੀਏ ਨਹੀਂ ਕੰਪਲੀਟ ਹੋਈ, ਉਹਨਾਂ ਨੂੰ ਕਾਡਰ ਦੀ ਪ੍ਰੀਪਰੇਸ਼ਨ ਕਰਨੀ ਚਾਹੀਦੀ ਹੈ ਜਾਂ ਅਸੀਂ ਦੂਜੇ ਐਗਜ਼ਾਮ ਤੇ ਫੋਕਸ ਕਰ ਲਓ 12th base ਤੇ। ਵੈਸੇ ਤੁਹਾਡੇ ਕੋਲ 3 ਸਾਲ ਦਾ ਸਮਾਂ ਪਿਆ ਆ, ਕਿਉਂਕਿ ਵੀ ਮੈਨੂੰ ਨਹੀਂ ਲੱਗਦਾ 8 ਕਾਡਰ ਦੇ ਵਿੱਚ ਤੁਹਾਨੂੰ ਕੰਸੀਡਰ ਕਰਨਗੇ ਜੇ ਤੁਸੀਂ ਗ੍ਰੈਜੂਏਸ਼ਨ ਨਹੀਂ ਕੀਤੀ ਹੋਈ, ਤੇ ਨਾਲ ਨਾਲ ਗ੍ਰੈਜੂਏਸ਼ਨ ਵੀ ਕਰ ਲਓ। ਹੈਰੀ ਗੇਮਿੰਗ, ਸਰ ਪੰਜਾਬ ਦਾ ਕੋਈ ਬੱਚਾ ਨਹੀਂ ਐਲੀਜੀਬਲ ਹੋਣਾ। ਬਿਲਕੁਲ ਮੈਂ ਮੰਨਦਾ ਹਾਂ ਹੈਰੀ ਗੇਮਿੰਗ, ਮੈਂ ਇਸ ਗੱਲ ਨਾਲ ਸਹਿਮਤ ਵੀ ਹਾਂ ਤੇ ਪੰਜਾਬ ਸਰਕਾਰ ਨੂੰ ਇਹਦੇ ਬਾਰੇ ਜ਼ਰੂਰ ਕੁਝ ਸੋਚਣਾ ਚਾਹੀਦਾ ਆ ਤੇ ਉਹਨਾਂ ਨੇ ਸੋਚਿਆ ਵੀ ਹੋਊਗਾ। Gold bless, God bless. History lecturer ਲਈ ਬੈਸਟ ਬੁੱਕ, ਗ੍ਰੈਜੂਏਸ਼ਨ ਦੀਆਂ ਕਿਤਾਬਾਂ ਦੇਖੋ ਆਪਦੀਆਂ, ਮਾਸਟਰ ਲੈਵਲ ਦੀਆਂ ਕਿਤਾਬਾਂ ਦੇਖੋ, ਮੈਨੂੰ ਲੱਗਦਾ ਉੱਥੋਂ ਆਪ ਤੁਹਾਡਾ ਸਿਲੇਬਸ ਕੰਪਲੀਟ ਕਰ ਸਕਦੇ ਹੋ। ਹਿਸਟਰੀ ਔਖੀ ਲੱਗਦੀ ਤੇ ਸਕੂਲ ਲੈਵਲ ਦੀਆਂ ਕਿਤਾਬਾਂ ਤੋਂ ਸ਼ੁਰੂਆਤ ਕਰੋ, ਸਿਲੇਬਸ ਵੇਖੋ, ਸਿਲੇਬਸ ਡਾਊਨਲੋਡ ਕਰੋ, ਸਿਲੇਬਸ ਆਪਦੀ ਕਾਪੀ ਤੇ ਪ੍ਰਿੰਟ ਕਰਕੇ ਲਗਾਓ, ਉਸ ਆਧਾਰ ਤੇ ਤੁਸੀਂ ਆਪਦੇ ਪੇਪਰ ਦੀ ਤਿਆਰੀ ਕਰੋ, ਹੋਊਗੀ ਵਧੀਆ ਤਿਆਰੀ। ਆਕਸੀਜੈਟ, ਵੈਰੀ ਗੁੱਡ ਈਵਨਿੰਗ ਜੀ। ਲਾਸਟ ਈਅਰ ਪੀਐਸ ਟੈਟ ਲਈ MA English literature specialised degree ਦੀ ਸੀਟ ਛੱਡ ਦਿੱਤੀ ਹੈਦਰਾਬਾਦ 'ਚ। ਪੀਐਸ ਟੈਟ ਦੋ ਵਾਰ ਕਲੀਅਰ ਕਰ ਗਿਆ, ਕਲੀਅਰ ਹੋ ਗਿਆ, ਪਰ ਵੈਕੈਂਸੀਜ਼ ਦਾ ਕੋਈ ਨਹੀਂ ਪਤਾ। ਵੈਕੈਂਸੀਜ਼ ਆਉਣਗੀਆਂ ਜੀ, ਤੇ ਪੀਐਸ ਟੈਟ ਦੋ ਵਾਰ ਕਲੀਅਰ ਕਰਨ ਦੀ ਲੋੜ ਹੈ ਨਹੀਂ ਸੀ, ਬਟ ਚਲੋ ਕੋਈ ਗੱਲ ਨਹੀਂ।
ਮਮਤਾ ਡੋਲ ਸਰ, 55% ਲੱਗ ਜਾਂਦੀ ਹੈ ਤੇ ਗ੍ਰੈਜੂਏਸ਼ਨ ਦਾ ਇੱਕ ਪੇਪਰ ਦੇਣ ਦੀ ਕੋਈ ਲਿਮਿਟ ਵੀ ਹੁੰਦੀ ਹੈ? ਮੈਨੂੰ ਤਾਂ ਨਹੀਂ ਲੱਗਦਾ, ਬਾਕੀ ਕੈਫੇ ਵਾਲੇ ਤੋਂ ਥੋੜ੍ਹਾ ਜਿਹਾ ਜਾ ਕੇ ਪਤਾ ਕਰ ਲਓ। ਹਾਂਜੀ ਹਰਸ਼ੀਨ ਜੀ, ਸ਼ੁਕਰੀਆ, ਮੈਂ ਖਾਣਾ ਵੀ ਖਾ ਲਿਆ ਆ। ਗਾਇਤਰੀ ਕਸ਼ਪ, lecturer cadre में ਅਦਰ ਸਟੇਟ ਕੇ ਸਟੂਡੈਂਟ, ਹਾਂ ਕਰ ਸਕਦੇ ਆ, ਜੇ ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਕਰਦੇ ਆ ਤੇ ਫਿਰ ਕਰ ਸਕਦੇ ਆ ਅਪਲਾਈ। ਨਿਸ਼ੀ ਬਾਲਾ ਸਰ, ਨੋਟੀਫਿਕੇਸ਼ਨ ਤੇ ਮਾਸਟਰ ਕਾਡਰ 'ਚ, ਹਾਂ ਤੇ ਫਿਰ ਹੋਰ ਕੋਈ ਹੱਲ ਹੈ ਨਹੀਂ ਨਾ ਨਿਸ਼ੀ ਬਾਲਾ। ਹੁਣ ਐਂ ਤਾਂ ਫਿਰ ਕਾਫੀ ਸਾਰੇ ਸਾਥੀ ਜਿਹੜੇ ਹੋਣਗੇ ਉਹ ਬੇਰੁਜ਼ਗਾਰ ਹੋ ਜਾਣਗੇ ਹਮੇਸ਼ਾ ਲਈ, ਕਿਉਂਕਿ ਅਪਲਾਈ ਨਹੀਂ ਕਰ ਸਕਦੇ। ਲੱਖ 1.5 ਲੱਖ ਦੀ ਜਿਹੜੀ ਉਹਨਾਂ ਨੇ ਡਿਗਰੀ ਕੀਤੀ ਉਹ ਤਾਂ ਰੱਦੀ ਹੋ ਜਾਊਗੀ ਤੇ ਉਹਨਾਂ ਕੋਲ ਹੋਰ ਕੋਈ ਆਪਸ਼ਨ ਹੀ ਹੈ ਨਹੀਂ ਪ੍ਰੋਟੈਸਟ ਤੇ ਬੈਠਣ ਤੋਂ ਇਲਾਵਾ। ਜਸਵੀਰ ਕੌਰ, ਦਸੰਬਰ ਚ ਮੇਬੀ। ਤਮੰਨਾ ਗਿੱਲ, ਬਿਲਕੁਲ ਪੰਜਾਬ ਤੋਂ ਹੈਗੇ ਨੇ ਤੇ ਐਲੀਜੀਬਲ ਹੈਗੇ ਨੇ, ਸਹੀ ਗੱਲ ਆ। ਤੁਸੀਂ ਸਰ ਹਰਜੋਤ ਬੈਂਸ ਨੂੰ ਬੋਲ ਦਿਓ, ਐਦਾਂ ਨਾ ਕਰੋ, ਬੱਚੇ ਕਿੱਥੇ ਜਾਣਗੇ? ਮੈਂ ਹੁਣ ਇਹਦੇ 'ਚ ਕੀ ਕਰ ਸਕਦਾ ਜੀ, ਮੇਰੇ ਹੱਥ ਵੱਸ ਹੁੰਦਾ। ਕ੍ਰਿਤੀ ਤਾਕ, ETT entrance. Harsheen Kaur, ਮੈਂ ਕੀਤਾ ਸੀਗਾ 2021 ਚ ਕੀਤਾ ਸੀ ਜੁਆਇਨ। ਕੈਚ ਦ ਵੇਵ ਸਰ, ਅਸੀਂ ਜੋ ਸਾਇੰਸ SST ETT cadre ਲਈ ਕਰ ਰਹੇ ਹਾਂ, ਉਹ ਚੰਡੀਗੜ੍ਹ ਜੀਬੀਟੀ ਲਈ ਠੀਕ ਹੈ? ਹਾਂ ਠੀਕ ਆ, 10ਵੀਂ ਤੱਕ ਦਾ ਕਰ ਲਓ। God bless, master cadre history ਲਈ ਦੱਸਤਾ ਆ। ਨਿਸ਼ੀਬਾਲਾ ਸਰ ਜੀ, ਸਰ ਯੂਪੀ ਵੈਕੈਂਸੀ ਆਈ ਹੈ, ਉਹਦੇ ਵਿੱਚ 40 ਸਾਲ ਏਜ ਲਿਮਿਟ ਆ, ਪੰਜਾਬ 'ਚ 37 ਸਾਲ। ਹਾਂ ਇਹ ਹੈਗੀ ਆ। ਕਿਊਟ ਗੇਟ ਸਰ, ਮੈਂ ETT, NTT, PS TET, CTET clear ਆ, ਕੀਤੀ ਹੋਈ ਹੈ। ਸਰ ਮੈਂ ETT, NTT, PS TET, BA 'ਚ ਐਡਮਿਸ਼ਨ ਲੈਣੀ ਹੈ, ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਸਬਜੈਕਟ ਕਿਹੜਾ ਰੱਖਾਂ। ਇਨ ਵਧੀਆ ਵਧੀਆ ਸਬਜੈਕਟ ਰੱਖਣੇ ਆ, ਮਤਲਬ ਹੁਣ ਇਹ ਤਾਂ ਗੱਲ ਕਰਕੇ ਪਤਾ ਕਰਨੀ, ਇਹ ਤਾਂ ਗੱਲ ਕਰਕੇ ਸਮਝਾਇਆ ਜਾ ਸਕਦਾ ਨਾ। ਕਿਊਟ ਕਿਡਸ। ਅਮਨ ਕੌਰ ਸਰ ਜੀ, 55% ਲੱਗੇ ਆ ਮਾਸਟਰ ਕਾਡਰ ਤੇ, ਮੇਰੇ ਤਾਂ 50 ਨੇ। ਤੁਸੀਂ ਯੂਨੀਅਨ ਨਾਲ ਜੁੜੋ, ਮੈਂ ਤਾਂ ਇਹੀ ਕਹਿ ਸਕਦਾ ਹਾਂ। ਮਮਤਾ ਡੋਲ ਸਰ, ਜੇ 55% ਲੱਗ ਗਈ, ਹਾਂਜੀ ਬਿਲਕੁਲ। ਫਿਰ ਡਿਸੇਬਲ ਲਈ, ਹਾਂ ਗੱਲ ਸਹੀ ਹੈ ਮਮਤਾ।
Science learning pro, ਮੈਂ ਚੈਨਲ ਤੇ ਵੀਡੀਓਜ਼ ਬਣਾਈਆਂ ਹੋਈਆਂ, ਜੇ ਤੁਸੀਂ ਦੇਖੋਗੇ ਤੇ ਫਿਰ ਵਧੀਆ ਕਰ ਸਕਦੇ ਹੋ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ, ਮੇਰੇ ਤੋਂ ਨਹੀਂ ਬੈਠਿਆ ਜਾ ਰਿਹਾ ਤੇ ਮੈਂ ਥੋੜਾ ਜਿਹਾ ਵਧੀਆ ਫੀਲ ਨਹੀਂ ਕਰ ਰਿਹਾ, ਇਸ ਕਰਕੇ ਆਪਾਂ ਮਿਲਦੇ ਹਾਂ ਅਗਲੇ ਸੰਡੇ, ਠੀਕ ਹੈ ਜੀ। ਠੀਕ ਹੈ ਦੋਸਤੋ, ਤੇ ਜਿਨ੍ਹਾਂ ਸਾਥੀਆਂ ਨੇ ਸੈਸ਼ਨ ਕੀਤਾ ਪਹਿਲੀ ਵਾਰ ਜੁਆਇਨ, ਉਹ ਸੈਸ਼ਨ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਾਂ ਅਗਲੇ ਸੰਡੇ ਕਰਾਂਗੇ ਗੱਲ, ਠੀਕ ਹੈ ਦੋਸਤੋ। ਤੇ ਤੁਸੀਂ ਸਾਰੇ ਆਪ ਦਾ ਧਿਆਨ ਰੱਖੋ। ਗਲਾ ਥੋੜਾ ਜਿਹਾ ਖਰਾਬ ਆ, ਹੋਰ ਕੋਈ ਰੀਜ਼ਨ ਨਹੀਂ ਆ, ਤੇ ਬੋਲਣ 'ਚ ਮੈਨੂੰ ਥੋੜੀ ਜਿਹੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਮੇਬੀ ਕੱਲ ਰਾਤ ਠੰਡਾ ਪਾਣੀ ਪੀ ਲਿਆ ਹੋਣਾ ਤੇ ਹੁਣ ਤੱਕ ਸੈਟਿੰਗ ਆਈ ਨਹੀਂ ਆ, ਤੇ ਮਾਫ ਕਰਿਓ ਜੇ ਮੈਂ ਕਿਸੇ ਦੇ ਕਮੈਂਟ ਦਾ ਜਵਾਬ ਨਹੀਂ ਦੇ ਪਾਇਆ। ਆਪਾਂ ਅਗਲੇ ਸੰਡੇ ਪੱਕਾ ਜ਼ਰੂਰ ਗੱਲ ਕਰਾਂਗੇ ਤੇ ਲੰਮੀ ਗੱਲ ਲੈ ਕੇ ਜਾਵਾਂਗੇ, ਠੀਕ ਹੈ ਜੀ। 22 ਮਿੰਟ ਦਾ ਆਪਣਾ ਸੈਸ਼ਨ ਹੋਇਆ ਹੁਣ ਫਿਲਹਾਲ, ਤੇ ਆਪਾਂ ਹਰ ਵਾਰ ਘੰਟਾ ਡੇਢ ਘੰਟੇ ਦਾ ਸੈਸ਼ਨ ਰੱਖਦੇ ਹੀ ਹੁੰਦੇ ਆ Live Stream ਵਾਲਾ। ਅੱਜ ਵੈਸੇ ਵੀ ਬੁੱਧਵਾਰ ਸੀ ਤੇ ਬੜੇ ਦਿਨਾਂ ਬਾਅਦ ਆਏ ਆ। ਤੇ ਠੀਕ ਆ ਦੋਸਤੋ, good night, take care, thank you so much for watching, God bless you all.